ਕਿਹਨੇ ਕੀਤਾ ਗੀਤ ਚੋਰੀ ਤੁਹਾਡਾ?
ਉਹ ਨਹੀਂ ਸੀ ਆਪਣਾ ਐਵੇਂ ਜਿਉਣ ਨਹੀਂ ਦਿੰਦੀ ਦੁਨੀਆ, ਹੁਣ ਵੈਲੀ ਬਣਨਾ ਪੈਣਾ ਏ।
ਹਾਂ, ਕਿਹਨੇ ਚੋਰੀ ਕਰ ਲਿਆ?
ਹੁਣ ਇੱਕ ਕਲਾਕਾਰ ਦਾ ਹੈਗਾ ਨਾ, ਇੱਕ ਜਿਉਣ ਨਹੀਂ ਦਿੰਦੀ ਦੁਨੀਆ ਯਾਰ, ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ।
ਤੇਰਾ ਚੋਰੀ ਕੀਤਾ?
ਹਾਂ, ਉਹਦੀ ਕਾਪੀ ਆ।
ਹਾਂ।
ਤੇ ਚਲੋ ਹੁਣ ਸੁਣਾ ਦਿੰਦੇ ਆਪਾਂ।
ਸੁਣਾਇਓ ਜੀ, ਸੁਣਾਓ।
ਤੇ ਜਿਹਨੇ ਹਲੇ ਤਾਈਂ ਸੁਣਿਆ ਨਹੀਂ, ਉਹ ਆਪਣੇ YouTube channel ਤੇ ਜਾ ਕੇ ਦੇਖ ਸਕਦੇ ਆ।
ਠੀਕ ਹੈ ਜੀ।
ਹਾਂਜੀ, ਤੇ ਸਮਾਜਿਕ ਮੁੱਦੇ ਆਪਣੇ ਬਾਈ ਦਾ ਚੈਨਲ।
ਜੀ ਸਹੋਤਾ ਸਾਹਿਬ, ਕੀ ਹਾਲ ਆ ਜੀ?
ਠੀਕ ਆ ਜੀ ਬਾਈ ਜੀ।
ਸਾਰੇ ਸਾਥੀਆਂ ਨੂੰ ਜੀ ਜੈ ਭੀਮ, ਜੈ ਭਾਰਤ ਜੀ, ਜੈ ਵਾਲਮੀਕੀ ਜੀ, ਜੈ ਗੁਰੂਦੇਵ, ਧੰਨ ਗੁਰਦੇਵ ਜੀ। ਸੋ ਸਾਥੀਓ, ਅੱਜ Banawali ਆਏ ਸੀਗੇ ਆਪਾਂ ਗੁਰਪ੍ਰੀਤ ਸਹੋਤੇ ਨੂੰ ਮਿਲਣ। ਇਹ ਉਹਨਾਂ ਦੇ ਪਿੰਡ ਦੇ ਆਪਣੇ ਸਾਰੇ ਸਮਾਜ ਦੇ ਭਰਾ, ਇਹਨਾਂ ਨੇ ਸਾਡਾ ਵਧੀਆ ਸਾਨੂੰ ਹਾਲ ਚਾਲ ਪੁੱਛਿਆ। ਤੇ ਇਹ ਗੁਰਪ੍ਰੀਤ ਜੀ, ਕੀ ਹਾਲ ਆ? ਠੀਕ ਠਾਕ ਹੋ?
ਹਾਂਜੀ, ਹਾਂਜੀ, ਵਧੀਆ।
ਤੁਸੀਂ ਦੇਖਦੇ ਹੋ Samajik Mudde Channel?
ਹਾਂ, ਹਾਂ, ਆਪਣੀ ਤਾਂ ਗੱਲ ਬਹੁਤ ਵਾਰੀ ਹੋਈ ਆ।
ਠੀਕ ਆ।
ਹਾਂ।
ਤੇ ਅੱਜ ਅਸੀਂ
ਪਹਿਲਾਂ ਸਮਾਜਿਕ ਮੁੱਦਿਆਂ ਨਾਲੋਂ ਪਹਿਲਾਂ ਸ਼ਾਇਦ ਖਰੀਆਂ ਕੌੜੀਆਂ ਸੀਗਾ ਚੈਨਲ।
ਖਰੀਆਂ ਖਰੀਆਂ।
ਹਾਂ, ਪਤਾ ਨਹੀਂ ਖਰੀਆਂ ਮਿੱਠੀਆਂ ਸੀ ਕਿ ਖੱਟੀਆਂ ਮਿੱਠੀਆਂ ਸੀ।
ਠੀਕ ਹੈ, ਠੀਕ ਹੈ।
ਉਹ ਮੇਰੇ ਹਿਸਾਬ ਨਾਲ ਆਪਣੀ ਜੋ ਗੱਲ ਹੋਈ ਸੀ, ਉਦੋਂ ਖਰੀਆਂ ਕੌੜੀਆਂ ਇਹੋ ਜਿਹਾ ਕੁਛ ਸੀ।
ਹਾਂ।
ਹੁਣ ਸਮਾਜਿਕ ਮੁੱਦੇ ਆ ਹੁਣ ਤਾਂ ਚੈਨਲ ਵਾਹਵਾ ਟਾਈਮ ਤੋਂ।
ਹਾਂ। ਤੇ ਕਿਹੜਾ ਗੀਤ ਸੁਣਾਓਗੇ ਅੱਜ ਫਿਰ, ਤੁਹਾਡੇ ਕੋਲੇ ਆਏ ਆ?
ਗਾਣੇ ਆਪਣੇ 24 ਚ 24 ਆ ਗਏ।
ਠੀਕ ਹੈ।
ਹੁਣ 25 ਚ 25 ਆਉਣੇ ਆ।
ਠੀਕ ਹੈ।
ਤੇ ਤਿੰਨ ਗਾਣੇ ਤਿਆਰ ਹੋਏ ਪਏ ਆ, ਉਹਨਾਂ ਦਾ ਵੀਡੀਓ ਰਹਿੰਦਾ ਗਾ।
ਠੀਕ ਹੈ।
24 ਚ ਵੱਖਰੀ ਟੌਰ, ਕੁੰਡੀ ਮੁੱਛ, ਵੈਲੀ, ਵਾਰਦਾਤ ਤੇ ਚਾਰ ਸਾਹਿਬਜ਼ਾਦੇ।
ਠੀਕ ਹੈ ਜੀ।
ਤੇ ਨਵਾਂ ਸਾਲ, ਕਾਫੀ ਗਾਣੇ ਆਏ ਆ।
ਤੇ ਹੁਣ ਸਾਨੂੰ ਕਿਹੜਾ ਗੀਤ ਸੁਣਾਓਗੇ ਤੁਸੀਂ?
ਹੁਣ ਗਾਣਾ ਤੁਹਾਨੂੰ ਮੈਂ ਸੁਣਾ ਦਿੰਦਾ।
ਕੁੰਡੀ ਮੁੱਛ ਸੁਣਾ ਦਿਓ।
ਹੈਂ?
ਕੁੰਡੀ ਮੁੱਛ।
ਕੁੰਡੀ ਮੁੱਛ। ਚੱਲ ਆਉਣ ਵਾਲਾ ਗਾਣਾ ਸੁਣਾਉਣੇ ਆ, ਜਿਹਦਾ ਆ ਰਿਹਾ।
ਠੀਕ ਹੈ ਜੀ।
ਜਾਂਦਾ ਨਹੀਂ ਓਏ।
ਕਚਹਿਰੀ ਪੇਸ਼ੀ।
ਠੀਕ ਹੈ ਜੀ।
ਉਹ ਸੁਣਾਉਂ ਤਾਂ ਮੈਂ ਹੌਲੀ ਜਿਹੀ ਆਵਾਜ਼ 'ਚ ਹੀ।
ਹੌਲੀ ਸੁਣਾ ਦਿਓ।
ਹਾਂ, ਲੀਕ ਹੋ ਗਿਆ, ਚੱਲਦੇ ਰਹਿੰਦੇ ਆ ਮੂਸੇ ਵਾਲੇ ਦਾ ਤੇ ਮੇਰੇ ਤਾਂ ਲੀਕ ਵਾਹਵਾ ਚੱਲਦੇ ਆ ਨਾ ਹੁਣ ਤਾਂ।
ਠੀਕ ਹੈ ਜੀ।
ਫਿਰ ਉਹੀ ਜਿਹਾ ਜੇ ਅਰਜਨ ਵਰਗੇ ਕਰ ਲੈਂਦੇ ਆ ਚੋਰੀ, ਉਹੇ ਜਿਹੇ ਸਵਾਦ ਲੈ ਲੈਂਦੇ ਆ ਅੱਗੋਂ।
ਕਿਹਨੇ ਕੀਤਾ ਗੀਤ ਚੋਰੀ ਤੁਹਾਡਾ?
ਉਹ ਨਹੀਂ ਸੀ ਆਪਣਾ ਐਵੇਂ ਜਿਉਣ ਨਹੀਂ ਦਿੰਦੀ ਦੁਨੀਆ, ਹੁਣ ਵੈਲੀ ਬਣਨਾ ਪੈਣਾ ਏ।
ਹਾਂ, ਕਿਹਨੇ ਚੋਰੀ ਕਰ ਲਿਆ?
ਹੁਣ ਇੱਕ ਕਲਾਕਾਰ ਦਾ ਹੈਗਾ ਨਾ, ਇੱਕ ਜਿਉਣ ਨਹੀਂ ਦਿੰਦੀ ਦੁਨੀਆ ਯਾਰ, ਮਰਨ ਨਹੀਂ ਦਿੰਦੇ, ਮਰਨ ਨਹੀਂ ਦਿੰਦੇ।
ਤੇਰਾ ਚੋਰੀ ਕੀਤਾ?
ਹਾਂ, ਉਹਦੀ ਕਾਪੀ ਆ।
ਹਾਂ।
ਤੇ ਚਲੋ ਹੁਣ ਸੁਣਾ ਦਿੰਦੇ ਆਪਾਂ।
ਸੁਣਾਇਓ ਜੀ, ਸੁਣਾਇਓ।
ਉਹ ਆਏਂ ਆ ਗਿਆ।
ਹਾਂ, ਕਦੇ 30 ਤੇ ਕਦੇ 40 ਕਰਦਾ, ਕਦੇ 30 ਤੇ ਕਦੇ 40 ਕਰਦਾ, ਇੱਥੇ ਸਾਰਾ ਟੱਬਰ ਕਲੇਸ਼ੀ ਆ। ਅਸਲੇ ਦੇ ਕੀ ਨਾਂ ਗਣਾਉਣਾ, ਸਾਡੇ ਕੋਲੇ ਦੇਸੀ ਆ। ਟਾਈਮ ਪਾਉਣ ਦੀ ਗੱਲ ਕਰੀ ਨਾ, ਸਾਡੀ ਨਿੱਤ ਕਚਹਿਰੀ ਪੇਸ਼ੀ ਆ। ਅਸਲੇ ਦੇ ਕੀ ਨਾਂ ਗਣਾਉਣਾ। ਇਹ ਆਉਣਾ ਜੀ ਹੁਣ।
ਠੀਕ ਹੈ ਜੀ।
ਇੱਕ ਆ ਅਸਲਾ।
ਨਹੀਂ, ਜਿਹੜਾ ਤੁਹਾਡਾ ਬਾਹਲਾ ਗੀਤ ਚੱਲਿਆ ਸੀ, ਉਹ ਸੁਣਾ ਦਿਓ, ਕੁੰਡੀ ਮੁੱਛ।
ਕੁੰਡੀ ਮੁੱਛ।
ਅਸੀਂ ਸਰਸੇ 'ਚੋਂ ਚੱਲ ਕੇ ਆਏ ਤੁਹਾਡਾ ਗੀਤ ਸੁਣਨ ਹਰਿਆਣੇ।
ਹਾਂ, ਮਾਨਸਾ ਦੀ ਤਿੰਨ ਕੂਣੀ ਕਿ ਕੁੰਡੀ ਮੁੱਛ?
ਮਾਨਸਾ ਵਾਲਾ, ਮਾਨਸਾ ਵਾਲਾ।
ਮਾਨਸਾ ਵਾਲਾ ਵੀ ਬਹੁਤ ਚੱਲਿਆ ਸੀ।
ਉਹ ਸੁਣਾ ਦਿਓ, ਉਹ ਸੁਣਾ ਦਿਓ।
ਹਾਂ, ਉਹ ਸੁਣਾ ਦਿੰਦਾ। ਆ ਜੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ, ਮਾਨਸਾ ਦੀ ਤਿੰਨ ਕੂਣੀ ਤੇ। ਨਿੱਤ ਜਿਹੜੀ ਸਾਡੇ ਨਾਲ ਲੜਦੀ ਰਹਿੰਦੀ ਸੀ, ਹਰ ਰੋਜ਼ ਮੋੜਾਂ ਉੱਤੇ ਖੜਦੀ ਰਹਿੰਦੀ ਸੀ। ਕੱਲ੍ਹ ਝੱਗ ਦੇ ਵਾਂਗ ਬਿਠਾ ਤੀ, ਕੱਲ੍ਹ ਝੱਗ ਦੇ ਵਾਂਗ ਬਿਠਾ ਤੀ। ਮਾਨਸਾ ਦੀ ਤਿੰਨ ਕੂਣੀ ਤੇ ਕੱਲ੍ਹ ਯਾਰਾਂ ਨੇ ਮੰਡੀਰ ਖੜਕਾ ਤੀ, ਮਾਨਸਾ ਦੀ ਤਿੰਨ ਕੂਣੀ ਤੇ। ਪਿੰਡ ਵਾਲੇ ਕਾਫੀ ਖੁਸ਼ ਹੋ ਰਹੇ ਆਪਣੀ ਆਵਾਜ਼ ਸੁਣ ਕੇ, ਹਨਾ ਜੀ? ਮੈਂ ਚਲੋ ਕਹਿਣਾ ਜਿਹਨੇ ਕਹਿ ਲੈਣੀ ਹੈ ਕੁਛ, ਆਪਾਂ ਕਿਸੇ ਦੀ ਪਰਵਾਹ ਨਹੀਂ ਨਾ ਕਰੀਦੀ। ਹੱਸਣ ਵਾਲਿਆਂ ਨੇ ਹੌਸਲਾ ਰੱਖ।
ਨਹੀਂ, ਜਿਵੇਂ ਤੁਹਾਡਾ ਗੀਤ ਇਹ ਜਿਵੇਂ ਨਹੀਂ, ਜਿਵੇਂ ਆਹ ਤੁਹਾਡਾ ਬਦਮਾਸ਼ੀ ਵਾਲਾ ਗੀਤ ਆ ਵੀ, ਬਦਮਾਸ਼ੀ ਬਦਮੂਸ਼ੀ ਵੀ ਕਰਦੇ ਆ ਕਿ ਠੰਡਾ ਸੁਭਾਅ?
ਹਾਂ, ਸਾਰੇ ਹੀ ਚੱਲਦਾ ਅੱਜ ਕੱਲ੍ਹ।
ਅੱਛਾ, ਕਰ ਲੈਂਦੇ ਆ ਮਾੜੀ ਮੋਟੀ ਬਦਮਾਸ਼ੀ।
ਹਾਂ, ਹਾਂ, ਹਾਂ।
ਠੀਕ ਹੈ ਜੀ। ਤੇ ਸਾਡੇ ਚੈਨਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਤੇ ਬਾਕੀ ਅੱਜ ਆਪਾਂ ਮਾਨਸਾ ਦੀ ਤਿੰਨ ਕੂਣੀ ਸੁਣਾਇਆ ਗਿਆ ਨਾ, ਇਹ ਪਹਿਲਾਂ ਆਪਣਾ ਰਿਲੀਜ਼ ਤਾਂ 2019 ਵਿੱਚ ਹੋਇਆ ਸੀਗਾ ਤੇ ਉਦੋਂ ਇਹ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਨਹੀਂ ਸੀ ਆਇਆ। ਹੁਣ ਆਪਣਾ ਇਹ 200 ਪਲੱਸ ਵੈਬਸਾਈਟ ਤੇ ਅਪਲੋਡ ਹੋਇਆ ਪਿਆ ਗਾ।
ਠੀਕ ਹੈ।
ਜਿਵੇਂ ਅੱਜ ਕੱਲ੍ਹ ਸਪੋਟੀਫਾਈ ਤੇ ਜ਼ਿਆਦਾ ਸੁਣਦੇ ਆ ਤੇ ਜਾਂ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਰੀਲਾਂ ਬਣਾ ਕੇ ਕਲੈਬ ਤੇ ਸਟੋਰੀ ਮੈਂਸ਼ਨ ਕਰ ਸਕਦੇ ਆ ਆਪਾਂ ਨੂੰ ਇਸ ਗਾਣੇ ਦੀ। ਤੇ ਜਿਹਨੇ ਹਲੇ ਤਾਈਂ ਸੁਣਿਆ ਨਹੀਂ, ਉਹ ਆਪਣੇ YouTube channel ਤੇ ਜਾ ਕੇ ਦੇਖ ਸਕਦੇ ਆ।
ਠੀਕ ਹੈ ਜੀ।
ਹਾਂਜੀ, ਤੇ ਸਮਾਜਿਕ ਮੁੱਦੇ ਆਪਣੇ ਬਾਈ ਦਾ ਚੈਨਲ ਆ ਗਿਆ ਤੇ ਮੋਨਟਾਈਜ਼ ਵੀ ਆਪਾਂ ਕਰਿਆ ਸੀਗਾ, ਕਾਫੀ ਗੱਲਬਾਤ ਦੱਸੀ ਸੀ ਸਮਾਜਿਕ ਮੁੱਦੇ ਬਾਰੇ, ਚੈਨਲ ਬਾਰੇ।
ਠੀਕ ਹੈ। ਤੇ ਜੇ ਕਿਸੇ ਨੇ ਤੁਹਾਨੂੰ ਚੈਨਲ ਬਾਰੇ ਪੁੱਛਣਾ ਹੋਵੇ, ਹਾਂ, ਚੈਨਲ ਚੱਲਦਾ ਨਹੀਂਗਾ, ਨੰਬਰ ਦੱਸ ਦਿਓ।
ਹਾਂ, ਪਹਿਲਾਂ ਮੈਂ ਤੁਹਾਨੂੰ ਕਾਫੀ ਵਾਰੀ ਤੁਹਾਡੇ ਚੈਨਲ ਦਾ ਸੈਟਿੰਗ ਕਰੀ ਆ।
ਦੱਸਿਆ ਸੀ ਜੀ।
ਹਾਂ, ਹੁਣ ਜੇ ਕਿਸੇ ਨੇ ਗਾਣਾ ਵੀ ਡਿਜੀਟਲ ਕਰਾਉਣਾ ਗਾ, 200 ਵੈਬਸਾਈਟ ਪਲੱਸ ਤੇ ਆਊਗਾ। ਤੇ ਪੋਸਟਰ ਡਿਜ਼ਾਈਨ ਕਰਾਉਣਾ, ਲੋਗੋ ਡਿਜ਼ਾਈਨ ਕਰਾਉਣਾ, ਲਾਇਰਿਕਸ ਵੀਡੀਓ, CD video ਤੇ ਫੇਸਬੁੱਕ ਮੋਨਟਾਈਜ਼ ਕਰਾਉਣਾ, YouTube channel monetise ਕਰਾਉਣਾ ਹੋਵੇ ਤੇ ਜਾਂ ਕਿਸੇ ਵੀ ਤਰ੍ਹਾਂ ਦੀ ਫੇਸਬੁੱਕ ਪ੍ਰਤੀ ਜਾਣਕਾਰੀ ਲੈਣੀ ਆ, 200 ਰੁਪਏ ਫੀਸ ਆ ਗਈ। ਤੇ ਫੇਸਬੁੱਕ ਦਾ ਕੋਈ ਵੀ ਇਸ਼ੂ ਉੱਡ ਨਹੀਂ ਰਿਹਾ ਜਾਂ ਸਟਾਰ ਮੋਨਟਾਈਜ਼ ਨਹੀਂ ਹੋ ਰਿਹਾ, ਰੀਲ ਮੋਨਟਾਈਜ਼ ਨਹੀਂ ਹੋ ਰਹੀ, ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਆ।
ਨੰਬਰ ਨੰਬਰ।
6280006077, 62806077।
ਠੀਕ ਹੈ ਬਾਈ।
Thank you, ਦਿਲੋਂ ਲਵ you.
ਇਹ ਮੁੰਡੇ ਸਪੋਰਟ ਕਰਦੇ ਆ ਤੇਰੀ?
ਹੁਣ ਆਪਾਂ ਤਾਂ ਕੀ ਕਹਿ ਸਕਦੇ ਆ, ਕਿਹਦਾ ਕਿਵੇਂ, ਕਿਹਦਾ
ਨਹੀਂ, ਵੈਸੇ ਉਹ ਮੁੰਡੇ ਕੋਈ ਪਿਆਰ ਨਾਲ ਤਾਂ ਬੁਲਾਉਂਦੇ ਹੀ ਹੋਣਗੇ।
ਹਾਂ, ਬੁਲਾਉਂਦੇ ਤਾਂ ਹੈਗੇ ਆ ਐਂ ਤਾਂ।
ਸਪੋਰਟ ਵੀ ਕਰਦੇ ਹੋਣਗੇ?
ਹਾਂ, ਹਾਂ।
ਕਰਦੇ ਨਹੀਂ ਬਾਈ, ਸਪੋਰਟ ਨਹੀਂ ਕਰਦੇ?
ਕਰਦੇ ਤਾਂ ਹੁੰਦੇ ਆਗੇ।
ਲਾਈਕ ਕਰਦੇ
ਯਾਰ, ਤੁਹਾਡੇ ਪਿੰਡ ਦਾ ਨਾਮ?
ਵੀਡੀਓ ਵੀ ਸ਼ੇਅਰ ਕਰਦਾ।
ਅੱਛਾ, ਅੱਛਾ।
ਹਾਂ।
ਹਨਾ।
ਬਾਈ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਹੈ ਬਈ।
ਬਾਈ, ਜਿਵੇਂ ਆ ਤੁਹਾਡਾ ਬਾਈ Gurpreet Banawali ਵਾਲਾ, ਸਹੋਤਾ Banawali ਵਾਲਾ ਗੀਤ ਗੂਤ ਗਾਉਂਦਾ, ਤੁਸੀਂ ਸਪੋਰਟ ਕਰਦੇ ਆ ਬਾਈ ਦੀ?
ਪੂਰੀ ਕਰਦੇ ਆ ਬਾਈ ਨੂੰ, ਹੌਸਲਾ ਦੀਦਾ ਪੂਰਾ।
ਤੁਹਾਡੇ ਪਿੰਡ ਦਾ ਨਾਮ ਪੂਰਾ ਮਸ਼ਹੂਰ ਕੀਤਾ ਬਾਈ ਨੇ।
ਹਾਂਜੀ ਬਾਈ, ਸਾਨੂੰ ਬਹੁਤ ਜਣੇ ਪੁੱਛਦੇ ਆ ਵੀ ਇਹ ਮੁੰਡੇ ਬਾਰੇ, ਵੀ ਤੁਹਾਡੇ ਪਿੰਡ ਦਾ, ਰਿਸ਼ਤੇਦਾਰ ਵੀ ਪੁੱਛਦੇ ਆ ਤੇ ਸਾਨੂੰ ਮਾਣ ਮਹਿਸੂਸ।
ਅਸੀਂ ਵੀ ਬਾਈ ਇੱਥੇ ਨਾ ਨਾਲਲੇ ਪਿੰਡ ਆਏ ਸੀਗੇ, ਅਸੀਂ ਬਾਈ ਦੀਆਂ ਵੀਡੀਓ ਵੇਖਦੇ ਹੁੰਦੇ ਆ ਗੁਰਪ੍ਰੀਤ ਦੀਆਂ, ਅਸੀਂ ਤਾਂ ਕਰਕੇ ਮਿਲਣ ਆਏ ਆ। ਅਸੀਂ ਇੰਨੀ ਦੂਰ ਸਰਸੇ ਤੋਂ, ਅਸੀਂ ਹਰਿਆਣੇ ਤੋਂ। ਚਲੋ ਠੀਕ ਹੈ ਬਾਈ, ਧੰਨਵਾਦ ਹੈ।